ਕਾਰਵਾਈਆਂ ਹੋਈਆਂ, ਪੰਜਾਬ ਸਰਕਾਰ ਵੀ ਪਿੱਛੇ ਪਈ ਆ, ਸੈਂਟਰ ਸਰਕਾਰ ਵੀ ਪਿੱਛੇ ਪਈ ਆ। ਹੁਣ ਪ੍ਰਤਾਪ ਸਿੰਘ ਬਾਜਵਾ ਤੇ 36 ਦਾ ਨਹੀਂ, 32 ਦਾ ਆંਕੜਾ ਹੋ ਗਿਆ। ਪਹਿਲਾਂ 32 ਵਿਧਾਇਕ ਕਹਿੰਦੇ ਸੀਗੇ ਸਾਡੇ ਨਾਲ ਆ, ਹੁਣ 32।
ਦੇਖੋ, ਗੱਲ ਇਹ ਆ ਕਿ ਇਹ ਹੁਣ ਭਗਵੰਤ ਮਾਨ ਨੇ ਜਿਹੜਾ ਪ੍ਰਤਾਪ ਬਾਜਵੇ ਤੇ ਪਰਚਾ ਦਰਜ ਕੀਤਾ ਨਾ, ਇਹ ਸਾਬਤ ਕਰਤਾ ਕਿ ਹੁਣ ਪੰਜਾਬ ਕੰਪਲੀਟ ਪੁਲਿਸ ਸਟੇਟ ਆ, ਪੁਲਿਸ ਦਾ ਰਾਜ ਆ। ਔਰ ਪਹਿਲਾਂ ਤਾਂ ਹੁੰਦਾ ਸੀ ਕਿ ਤੁਸੀਂ ਕੇਸ ਰਜਿਸਟਰ ਕਰਦੇ ਕਿਸੇ ਤੇ, ਕੋਈ ਕਤਲੋਗਾਰਤ ਹੋਈ, ਕੋਈ ਅਟੈਂਪਟ ਟੂ ਮਰਡਰ ਹੋਇਆ, ਕੋਈ ਮਾਰਕੁੱਟ ਹੋਈ, ਕੋਈ ਐਨਡੀਪੀਐਸ ਹੋਇਆ। ਹੁਣ ਬੋਲਣ ਤੇ ਪਰਚਾ ਦਰਜ ਆ। ਔਰ ਇਹ ਬੋਲਣਾ ਸਾਡਾ ਫੰਡਾਮੈਂਟਲ ਰਾਈਟ ਆ, freedom to expression of speech. ਸਾਡੇ ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਦੀ ਫੋਟੋਆਂ ਟੰਗੀਆਂ, ਉਹਨਾਂ ਨੇ ਦਿੱਤਾ ਵਾ। ਉਹਨਾਂ ਦੇ ਦਿੱਤੇ ਹੋਏ ਅਧਿਕਾਰ ਨੂੰ ਇਹ ਕੁਚਲ ਰਹੇ ਨੇ। ਔਰ ਅਗਲੀ ਗੱਲ ਕਹਿੰਦੇ ਜੀ ਕਿ ਬਾਜਵੇ ਨੇ ਦਹਿਸ਼ਤ ਫੈਲਾਤੀ, ਬੰਬ ਆ ਗਏ ਜੀ, ਬੰਬ ਆ ਗਏ ਜੀ, ਠੀਕ ਹੈ। ਅੱਛਾ, ਕੇਜਰੀਵਾਲ ਜਦੋਂ ਦਿੱਲੀ ਦੀ ਇਲੈਕਸ਼ਨ ਲੜ ਰਿਹਾ ਸੀਗਾ, ਯਾਦ ਹੈ ਉਹਨੇ ਸਟੇਟਮੈਂਟ ਕੀ ਦਿੱਤੀ ਸੀ? ਕਹਿੰਦਾ, "बीजेपी की हरियाणा सरकार ने यमुना दरिया में जहर घोल दिया है।" ਇਹ ਡਰਾਉਣਾ ਨਹੀਂ ਸੀਗਾ? ਉੱਤੇ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ। ਭਗਵੰਤ ਮਾਨ ਨੇ ਪਤਾ ਨਹੀਂ ਕਿੰਨੀ ਵਾਰ ਈਵਨ ਪਾਰਲੀਮੈਂਟ ਦੇ ਅੰਦਰ ਪ੍ਰੈਮਿਸਿਸ ਜਾ ਕੇ ਲਾਈਵ ਕਰਕੇ ਗੰਭੀਰ ਇਲਜ਼ਾਮ ਲਾਏ ਸਰਕਾਰਾਂ ਤੇ, ਉਹਨਾਂ ਦੇ ਕੋਈ ਪਰਚਾ ਦਰਜ ਨਹੀਂ ਕੀਤਾ।
ਗੋਲਡੀ ਬਰਾੜ ਤੇ ਵੀ ਉਹਨਾਂ ਨੇ ਦਾਅਵਾ ਕੀਤਾ ਸੀ ਵੀ ਕਹਿੰਦੇ
ਤੁਸੀਂ ਦੇਖੋ ਨਾ ਜੀ, ਕਾਸ ਹਾਂ, ਉਹ ਕਹਿਤਾ ਜੀ ਕਿ ਗੋਲਡੀ ਬਰਾੜ ਨੂੰ ਅਸੀਂ, ਸਾਡੀ ਫਾਲਸ ਇਨਫੋਰਮੇਸ਼ਨ ਸੀਗੀ। ਅੱਛਾ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਆ ਜੇਲ੍ਹ 'ਚ, ਸੀਆਈਏ ਸਟਾਫ ਖਰੜ 'ਚ, 1.5 ਸਾਲ ਇਹਨੂੰ ਲੁਕੋ ਕੇ ਰੱਖਦੇ ਨੇ। ਕੀ ਉਹ ਆਫੈਂਸ ਨਹੀਂ ਸੀਗਾ? ਇੱਕ ਡੀਐਸਪੀ ਇਕੱਲਾ ਕਰਾ ਸਕਦਾ? ਉਹਦੇ ਉੱਤੇ ਕੋਈ ਆਈਜੀ, ਕੋਈ ਐਸਐਸਪੀ, ਕੋਈ ਏਡੀਜੀਪੀ, ਕੋਈ ਡੀਜੀ ਇਨਵੋਲਵਡ ਸੀਗੇ। ਉਹ ਇਕੱਲੇ ਦੀ ਬਲੀ ਦਾ ਬੱਕਰਾ। ਅਸਲ ਕਹਾਣੀ ਇਹ ਆ ਕਿ ਅੱਜ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਫੇਲ ਹੋ ਚੁੱਕੀ ਆ। ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਛਿੱਤਰ ਪੈ ਰਹੇ ਸੀ। ਆ ਜਿਹੜੇ ਸਿੱਖਿਆ ਕ੍ਰਾਂਤੀ, ਇਹਦਾ ਨਾਂ ਪੈ ਗਿਆ ਸੀ ਬਾਥਰੂਮ ਕਿੰਗ। ਲੋਕੀ ਟਰੋਲ ਕਰਨ ਲੱਗ ਗਏ ਨੇ ਕਿ ਯਾਰ ਕਿੱਦਾਂ ਇਹਨੂੰ ਕਿਸੇ ਪਾਸੇ ਧਿਆਨ ਕਿੱਦਾਂ ਭਟਕਾਉਣਾ, ਉਹਨਾਂ ਨੇ ਬਾਜਵੇ ਤੇ ਪਰਚਾ ਦਰਜ ਕਰ ਦਿਓ। ਇਹ ਬਿਲਕੁਲ ਫ੍ਰਿਵਲਸ ਪਰਚਾ। ਅੱਜ ਪੰਜਾਬ 'ਚ ਬੇਅਦਬੀਆਂ ਦਾ ਕੋਈ ਇਨਸਾਫ ਨਹੀਂ ਹੋਇਆ। ਅੱਜ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਦੇਖੋ ਮਜ਼ਾਕ ਬਣ ਰਿਹਾ। ਇੱਕ ਇੱਕ ਸਕੂਲ ਵਿੱਚ ਪੰਜ ਪੰਜ ਨੀਂਹ ਪੱਥਰ, 25,000 ਨੀਂਹ ਪੱਥਰ। ਅੱਛਾ, ਡਰੱਗਸ ਤੇ ਫੇਲ ਹੋ ਗਏ ਨੇ, ਇਹਨਾਂ ਦੀ ਆਪਣੀ ਕਾਂਸਟੇਬਲ ਫੜੀ ਗਈ। ਤੁਹਾਡਾ ਖਿਆਲ ਹੈ ਕਾਂਸਟੇਬਲ ਡਰੱਗ ਟ੍ਰੈਫਿਕਿੰਗ ਕਰ ਸਕਦੀ, 2 ਕਰੋੜ ਦੀ ਕੋਠੀ ਬਣਾ ਸਕਦੀ ਹੈ? It was a chain on top, ਲੇਕਿਨ ਉਹਦੇ ਤੇ ਕਿਸੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ। ਲਾਈਕਵਾਈਜ਼ ਜਿਹੜੇ ਕਰਪਸ਼ਨ ਪੰਜਾਬ ਦੇ ਵਿੱਚ ਸਿਰ ਚੜ੍ਹ ਕੇ ਬੋਲ ਰਹੀ ਆ। ਆਹ ਮੇਰੇ ਨਾਲ ਸਾਰੇ ਖੜੇ ਨੇ, ਦੱਸੋ ਵੀ ਤਹਿਸੀਲਾਂ ਕਰਪਸ਼ਨ ਹੈ ਕਿ ਨਹੀਂ ਹੈ? ਥਾਣਿਆਂ 'ਚ ਜਿਹੜਾ ਆ ਡਬਲ ਹੋ ਗਈ, ਉਹ ਹੁਣ ਉਹ ਮਤਲਬ ਜਿਹੜਾ ਕੰਮ ਲੈਟਸ ਸੇ ਜਿੱਦਾਂ 326 ਦਾ ਪਰਚਾ ਹੁੰਦਾ ਸੀ ਦਰਜ ਪੰਜਾਬ 'ਚ, ਪਹਿਲਾਂ 50,000 ਰੁਪਏ ਦੇ ਕੇ ਝੂਠੀ 26 ਬਣਾਈ ਜਾਂਦੀ ਸੀ, ਹੁਣ ਉਹਦਾ ਰੇਟ ਲੱਖ ਰੁਪਈਆ, ਜਾ ਕੇ ਪਤਾ ਕਰਾ ਲਓ ਤੁਸੀਂ।
ਰੇਟ ਵਧ ਗਏ ਹੈ।
ਇਹਨਾਂ ਦੇ ਕਟਾਰੂ ਚੱਕ ਤੇ ਕਦੀ ਬੋਲਿਆ ਭਗਵੰਤ ਮਾਨ? ਇਹਨਾਂ ਦੇ ਹੋਰ ਕਿੰਨੇ ਅਸ਼ਲੀਲ ਐਕਸ਼ਨਸ ਹੋਏ, ਇਹਨਾਂ ਦੇ ਐਮਐਲਏਜ਼ ਕਿੰਨਾ ਗੰਦ ਪਾ ਰਹੇ ਨੇ। ਇੱਕ ਦੇਖੋ, ਲਾਅ ਐਂਡ ਆਰਡਰ ਤੇ ਬਾਜਵੇ ਦਾ ਬੋਲਣ ਦਾ ਕੋਈ ਅਧਿਕਾਰ ਨਹੀਂ। ਇੱਕ ਸਬ ਇੰਸਪੈਕਟਰ ਨੂੰ ਤਰਨਤਾਰਨ ਜ਼ਿਲ੍ਹੇ ਵਿੱਚ ਡੀਐਸਪੀ ਦੀ ਹਾਜ਼ਰੀ 'ਚ ਕਤਲ ਕਰਤਾ ਵਾ। So we should not speak?
ਬਲਾਸਟ ਹੋ ਰਹੇ ਨੇ, ਐਕਸਟੋਰਸ਼ਨਸ ਹੋ ਰਹੀਆਂ ਨੇ, ਕਿਹੜੀ ਗੱਲ ਪੰਜਾਬ ਦੇ ਵਿੱਚ ਨਹੀਂ ਹੋ ਰਹੀ? ਇਹ ਅਟੈਂਪਟ ਹੈਗਾ ਸਿੱਧਾ ਸਿੱਧਾ ਮੁੱਦਿਆਂ ਤੋਂ, ਰਾਜਨੀਤੀ ਤੋਂ, ਅਸਲ ਤੋਂ ਭਟਕਾਉਣਾ। ਹੁਣ ਪਿਛਲੇ 3-4 ਦਿਨ ਤੋਂ ਜਿਹੜਾ ਸਟੇਟ ਸਪਾਂਸਰਡ ਮੀਡੀਆ ਹੈ, 90% ਪੰਜਾਬ ਦਾ ਮੀਡੀਆ ਸਟੇਟ ਸਪਾਂਸਰਡ ਹੈ, ਇਲੈਕਟ੍ਰੋਨਿਕ ਐਂਡ ਪ੍ਰਿੰਟ। ਹੁਣ ਇਸ ਗੱਲ ਤੇ ਬਹਿਸ ਕਰੀ ਜਾਂਦੇ, ਬਾਜਵੇ ਨੇ ਬਿਆਨ ਦਿੱਤਾ, ਬੰਬ ਕਿੱਥੇ ਨੇ? ਉਹ ਯਾਰ, ਅਸੀਂ 100 ਵਾਰੀ ਕਹਿੰਦੇ ਇਹੋ ਜਿਹੀਆਂ ਗੱਲਾਂ। ਮੈਂ ਕਹਿੰਦਾ ਵਾਂ ਕਿ ਪੰਜਾਬ ਦੇ ਵਿੱਚ ਪੰਜਾਬ ਬਹੁਤ ਬੁਰੀ ਹਾਲਾਤ ਹੈ, ਪਤਾ ਨਹੀਂ ਹੋਰ ਕਿੰਨੇ ਇਸ ਤਰ੍ਹਾਂ ਦੇ ਧਮਾਕੇ ਆਉਣ ਵਾਲੇ ਦਿਨਾਂ 'ਚ ਹੋਣਗੇ। ਕਿਸੇ ਨੂੰ ਬੀਅਵੇਅਰ ਕਰਨਾ ਮਾੜੀ ਗੱਲ ਹੈ ਕਿ ਸੁਚੇਤ ਹੋ ਜਾਓ ਯਾਰ। So this is complete police state, police ਰਾਜ।
ਅੱਛਾ ਖਹਿਰਾ ਸਾਹਿਬ, ਇੱਕ ਹੋਰ ਚੀਜ਼ ਨਵੀਂ ਹੋਈ ਹੈ ਸਰਕਾਰ 'ਚ। ਅੱਜ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਮੁਹਾਲੀ 'ਚ ਸਰਕਾਰ ਪ੍ਰਦਰਸ਼ਨ ਕਰਨ ਜਾ ਰਹੀ ਹੈ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ। ਕਹਿੰਦੇ ਉਹ ਬੜਾ ਰਿਊਮਰ ਫੈਲਾ ਰਹੇ।
ਇੱਕ ਤਾਂ ਇੱਕ ਕੀ ਕਹਿੰਦੇ ਹੁੰਦੇ ਆ, ਇੱਕ ਚੋਰੀ ਉੱਤੋਂ ਸੀਨਾ ਜੋਰੀ, ਇਹ ਉਹ ਅਟੈਂਪਟ ਹੈ। ਮਤਲਬ ਇਹ ਹੁਣ ਕਹਿੰਦੇ ਤੁਹਾਨੂੰ ਪ੍ਰਦਰਸ਼ਨ ਵੀ ਨਹੀਂ ਕਰਨ ਦੇਣਾ। ਸੋ this is exactly ਜੋ ਕਰ ਰਹੇ ਨੇ, ਕਰ ਲੈਣ ਦਿਓ। ਅੱਛਾ, ਇਹਨਾਂ ਨੂੰ ਸਕ੍ਰਿਪਟ ਦਿੱਲੀਓਂ ਆਉਂਦੀ ਆ, ਸਾਰੇ ਇੱਕੋ ਲਾਈਨ ਬੋਲਦੇ ਨੇ। ਅਮਨ ਅਰੋੜਾ ਬੋਲਦਾ, ਉਹ ਟਮਾਟਰ ਮੰਤਰੀ ਬੋਲਦਾ, ਹਾਂਜੀ, ਤੁਹਾਡੇ ਉਹ ਹੋਰ ਜਿਹੜੇ ਖੱਬੇ ਸੱਜੇ ਐਮਐਲਏ, ਇਹ ਇਹਨਾਂ ਨੂੰ ਸਕ੍ਰਿਪਟਡ ਆਉਂਦਾ ਕਿ ਆਹ ਹੁਣ ਅੱਜ ਤੁਸੀਂ ਆਹ ਗੱਲ ਬੋਲਣੀ ਆ। ਇਹਨਾਂ ਦੇ ਕੋਈ ਸਪੋਕਸਮੈਨ ਜਿਹੜੇ ਪੰਜ ਚਾਰ ਹੈਗੇ, ਕੋਈ ਐਮਪੀ ਉਂਪੀ ਬਣਾਏ ਨੇ, ਇੱਕੋ ਗੱਲ ਹੀ ਬੋਲੀ ਜਾਂਦੇ ਨੇ, ਬਾਜਵੇ ਨੇ ਦਹਿਸ਼ਤ ਫੈਲਾਤੀ। ਬਾਜਵੇ ਕਿਹੜੀ ਦਹਿਸ਼ਤ ਫੈਲ ਗਈ ਜੀ, ਦੱਸੋ? ਕਿਸੇ ਯਾਰ ਕਿਸੇ ਗੱਲ ਨੂੰ ਕਹਿਣ ਨਾਲ ਦਹਿਸ਼ਤ ਫੈਲਦੀ ਹੈ? ਇੱਥੇ ਤੁਹਾਡੇ ਝੂਠੇ ਪੁਲਿਸ ਮੁਕਾਬਲੇ ਕਰ ਰਹੇ ਹੋ ਤੁਸੀਂ, ਪੁਲਿਸ ਵਾਲੇ ਐਨਕਾਊਂਟਰ ਕਰ ਰਹੇ ਹੋ ਝੂਠੇ, ਉਹਦੇ ਨਾਲ ਦਹਿਸ਼ਤ ਨਹੀਂ ਫੈਲਦੀ? ਤੁਸੀਂ ਕਰਨਲ ਨੂੰ ਕੁੱਟਤਾ, ਉਹਦੇ ਨਾਲ ਦਹਿਸ਼ਤ ਨਹੀਂ ਫੈਲਦੀ? ਤੁਹਾਡੇ ਜਿਹੜਾ ਸੁਪੀਰੀਅਰ ਹਾਈ ਅਪ ਪੁਲਿਸ ਆਫਸਰਸ ਕੀ ਕਰ ਰਹੇ ਨੇ ਪੰਜਾਬ ਦੇ ਵਿੱਚ? ਦੇਅਰਫੋਰ ਮੈਂ ਇਹ ਕਹਿਣਾ ਕਿ ਨਾ ਤਾਂ ਇਦਾਂ ਲੋਕੀ ਡਰਨ ਵਾਲੇ ਨੇ, ਪੰਜਾਬ ਦੇ ਲੋਕ ਨੇ, ਇਹਨਾਂ ਨੂੰ ਗਲਤਫਹਿਮੀ ਆ, ਇਹ ਤੁੱਕੇ ਨਾਲ ਬਣੀ ਹੋਈ ਸਰਕਾਰ ਹੈ। ਔਰ ਬਾਜਵਾ ਠੀਕ ਕਹਿੰਦਾ ਸੀ, ਮਾੜਾ ਮਟੀਰੀਅਲ, ਇਹ ਆਪ ਹੀ ਸਾਬਤ ਕਰ ਰਹੇ ਨੇ। ਮਾੜਾ ਮਟੀਰੀਅਲ ਜਿਹੜਾ ਉਹਨੇ ਕਿਹਾ ਸੀ ਨਾ, ਇਹਨਾਂ ਨੇ ਕਿਹਾ ਜੀ ਅਸੀਂ ਤਾਂ ਸਾਦੇ ਘਰਾਂ ਦੇ, ਇਹ ਸਾਦੇ ਘਰਾਂ ਦੇ ਰਹਿ ਗਏ ਨੇ, ਹਜ਼ਾਰ ਹਜ਼ਾਰ ਦਾ ਗਨਮੈਨ ਲੈ ਕੇ ਫਿਰਦੇ ਨੇ ਯਾਰ। ਇਹਨਾਂ ਸਾਰਿਆਂ ਦੇ ਵਿੱਚ ਮਾਈਨਿੰਗ ਦੇ ਉੱਤੇ ਕਬਜ਼ਾ ਵਾ। ਜਿੰਨਾ ਰੋਪੜ ਤੋਂ ਲੈ ਕੇ ਕੰਡੀ ਬੈਲਟ, ਪਠਾਨਕੋਟ ਤੱਕ ਕ੍ਰਸ਼ਰ ਨੇ, ਜਾ ਕੇ ਪੁੱਛ ਲਓ, ਸਾਰ ਤੋਂ ਮਹੀਨਾ ਲੈ ਰਹੇ ਨੇ, ਸਾਰੇ ਮਾਈਨਿੰਗ ਚ ਇਨਵੋਲਵਡ। ਔਰ ਕੇਜਰੀਵਾਲ ਕੀ ਕਹਿੰਦਾ ਸੀਗਾ ਕਿ 20,000 ਕਰੋੜ ਰੁਪਏ ਮੈਂ ਬਚਾਇਆ ਕਰੂੰ ਹਰ ਸਾਲ, ਤੇ ਆਮਦਨ ਤਾਂ ਸਾਡੀ 250 ਕਰੋੜ ਹੈ। ਉਹ 19,750 ਕਰੋੜ ਰੁਪਏ ਕਿੱਥੇ ਜਾ ਰਿਹਾ ਕੇਜਰੀਵਾਲ ਦੱਸ। ਇਹ ਸਾਰੇ ਇਸ਼ੂਜ਼ ਨੂੰ ਨਾ ਮਤਲਬ ਸਾਈਡ ਟਰੈਕ ਕਰਕੇ ਤੇ ਬਹਿਸ ਲੈ ਆਓ ਬਾਜਵੇ ਦੇ ਉੱਤੇ। ਹੁਣ ਕੱਲ ਪਰਸੋਂ ਦੇ ਟੀਵੀਆਂ ਦੇ ਉੱਤੇ ਬੱਲੇ ਬੱਲੇ ਉਹ ਲੜੀ ਜਾਂਦੇ ਕੁੱਕੜਾਂ ਵਾਂਗੂ। ਮੁੱਦਾ ਤਾਂ ਹੈ ਹੀ ਨਹੀਂਗਾ। ਮੁੱਦਾ ਤਾਂ ਸਾਡਾ ਪਾਕਿਸਤਾਨ ਨਾਲ ਬਾਰਡਰ ਖੁੱਲਣਾ ਚਾਹੀਦਾ। ਮੁੱਦਾ ਤਾਂ ਸਾਡਾ ਖੇਤੀ ਤੇ ਇੰਡਸਟਰੀ ਨੂੰ ਕਿਵੇਂ ਅਸੀਂ ਬਚਾਉਣਾ ਵਾ। ਮੁੱਦਾ ਤਾਂ ਸਾਡਾ ਬੱਚੇ ਜਿਹੜੇ ਵਿਦੇਸ਼ਾਂ ਜਾ ਰਹੇ ਉਹ ਕਿਵੇਂ ਬਚਾਉਣੇ ਨੇ। ਬਾਹਰਲੇ ਲੋਕੀ ਸਰਕਾਰ ਵਿੱਚ, ਪੰਜਾਬ ਵਿੱਚ ਸਰਕਾਰੀ ਨੌਕਰੀਆਂ ਲੈ ਰਹੇ ਨੇ, ਅਸੀਂ ਕਿਵੇਂ ਬਚਾਉਣਾ ਵਾ। ਪੰਜਾਬ ਦਾ ਪਾਣੀ ਵਾਟਰ ਟੇਬਲ ਰਿਸੀਡ ਕਰ ਰਿਹਾ, ਕਿਵੇਂ ਬਚਾਉਣਾ ਵਾ। ਪੰਜਾਬ ਦਾ ਪਾਣੀ ਇੰਡਸਟਰੀਅਲ ਪੋਲਿਊਸ਼ਨ ਨੇ ਗੰਦਲਾ ਕਰਤਾ ਆ, ਬੁੱਢੇ ਨਾਲੇ ਜਾ ਕੇ ਜ਼ਹਿਰ ਫੈਲ ਰਿਹਾ, ਕਿਵੇਂ ਬਚਾਉਣਾ ਵਾ। So these are not issues. ਨਾ ਇਹ ਵਿਧਾਨ ਸਭਾ ਦੇ ਅੰਦਰ ਡਿਬੇਟ ਹੋਣ ਦਿੰਦੇ ਨੇ, ਨਾ ਇਹ ਮੁੱਦਿਆਂ ਨੂੰ ਵਿਧਾਨ ਸਭਾ ਦੇ ਬਾਹਰ।